ਸਰਕਾਰ ਦੇ ਏਜੰਡੇ ਅਨੁਸਾਰ ਯੁੱਧ ਨਸ਼ਾ ਵਿਰੋਧ ਮਹਾਂਮੇ ਦੇ ਤਹਿਤ ਮਾਨਯੋਗ ਡੀਸੀ ਸਾਹਿਬ ਵੱਲੋਂ ਨਸ਼ੇ ਦੇ ਲੋਕtham ਲਈ ਸਪੈਸ਼ਲ ਗਾਈਡਲਾਈਨ ਦੁਸ਼ੰਦਰ ਤੇ ਜਾਰੀ ਕੀਤੀਆਂ ਜਿਨ੍ਹਾਂ ਤਹਿਤ ਜਿਲ੍ਹਾ ਜਰੰਧਿਆਲਾ ਦੇ ਮਾਨਯੋਗ ਐਸਐਸਪੀ ਸਰਵਿੰਦਰ ਸਿੰਘ ਵਿਰ ਸਪੀ ਅਨਿਵੈਸਟੀਗੇਸ਼ਨ ਸਰ ਵਿਤਰਾਈ ਜੀ ਦੀ ਗਾਈਡਲਾਈਨ ਤੇ ਸਬਰੀਜਨ ਸ਼ਾਹਕੋਟ ਮਾਡਲ थाना ਸ਼ਾਹਕੋਟ ਦੇ ਇੰਸਪੈਕਟਰ ਮੁਖ ਅਫਸਰ ਬਲਵਿੰਦਰ ਸਿੰਘ ਭੁੱਲਰ ਜੀ ਅਤੇ ਚੌਂਕੀ ਚਾਰਜ ਮੁੰਸੀਆ ਬੋਟਾਰਾਂ ਨੇ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਇਸ ਨਾਕਾਬੰਦੀ ਦੌਰਾਨ 55 ਕਿਲੋ 600 ਗ੍ਰਾਮ ਜਿਹੜੇ ਡੋਡੇ ਚੂਰਾ ਪੋਸਟ ਇੱਕ ਕੇਲਿਆਂ ਦੇ ਭਰੇ ਹੋਏ ਟਰੱਕ ਵਿੱਚੋਂ ਬਰਾਮਦ ਕੀਤੇ ਹਨ ਆ ਵਾਕਿਆ ਹੈ ਕਿ ਇਹ ਟਰੱਕ ਜਿਹੜਾ ਮੋਗਾ ਸਾਈਡ ਤੋਂ ਜਿਹੜਾ ਜਰਿੰਦਰ ਸਾਹਿਬ ਨੂੰ ਆ ਰਿਹਾ ਸੀਗਾ ਤੇ ਜਿਹਨੂੰ ਰੋਕ ਕੇ ਚੈੱਕ ਕੀਤਾ ਤੇ ਕੇਲਿਆਂ ਨਾਲ ਭਰਿਆ ਹੋਇਆ ਟਰੱਕ ਹੈ ਉਹਦੀ ਤਲਾਸ਼ੀ ਕੀਤੀ ਤੇ ਉਹਦੇ ਚੋਂ ਇਹ ਡੋਡੇ ਚੂਰਾ ਪੋਸਟ ਬਰਾਮਦ ਹੋਏ ਹਨ ਇਹ ਟਰੱਕ ਇਹਦਾ ਪੁਲਿਸ ਵੱਲੋਂ BB1010F 3748 ਨੂੰ ਕਬਜ਼ਾ ਪੁਲਿਸ ਵੱਲ ਤੇ ਲਿਆ ਗਿਆ ਔਰ ਇਹਦੀ ਡੀਪਲੀ ਇਨਵੈਸਟੀਗੇਸ਼ਨ ਕਰਤੇ ਪਤਾ ਲੱਗਾ ਕਿ ਇਹਦੇ ਵਿੱਚ ਇੱਕ ਸਾਥੀ ਆਦਾ ਹਰਪ੍ਰੀਤ ਸਿੰਘ ਔਰ ਸੁਪੀਤਾ ਪੁੱਤ ਜਗਨਾਥ ਸਿੰਘ ਵਾਸੀ ਮੋਗਾ ਦੇ ਰਹਿਣ ਵਾਲਾ ਔਰ ਇਹ ਇਸ ਨੂੰ ਵੀ ਇਸ ਮਕਦਮੇ ਵਿੱਚ ਜਿਹੜਾ ਨਾਮਜ਼ਦ ਕਰਕੇ ਗ੍ਰਿਫਤਾਰ ਕਰ ਲਿਆ ਜਿਹੜਾ ਅਸਲ ਦੋਸ਼ੀ ਆ ਜਸਵਿੰਦਰ ਸਿੰਘ ਉਸੋ ਸਾਹਾ ਇਹ ਪਹਿਲਾਂ ਵੀ ਇਸੇ ਧੰਦੇ ਚ ਇਨਵੋਲਡ ਹੈ ਤੇ ਖਾਸ ਪਹਿਲਾਂ ਇੱਕ ਜਿਹੜਾ ਮਕਦਮਾ ਹਨਮਾਨਗੜ੍ਹ ਰਾਜਸਥਾਨ ਚ ਦਰਜ ਹੋਇਆ ਔਰ ਦੂਸਰਾ ਜਿਹੜਾ ਫਾਜ਼ਿਲਗਾ ਡਿਸਟ੍ਰਿਕਟ ਚ ਐਸਐਸਓ ਸੀ ਵਿੱਚ ਵੀ ਦਰਜ ਹੋਇਆ ਇਹ ਕ੍ਰਿਮੀਨਲ ਵਿਰਤੀ ਦਾ ਵਿਅਕਤੀ ਆ ਹਾਂ ਇਹਦੇ ਦੋਨਾਂ ਨੂੰ ਅਜ ਮਾਂਜੋਗ ਦਾ ਦਾਨ ਤੇ ਪੇਸ਼ ਕਰਕੇ ਇਹ ਅਗਲਾ ਰਮਾਂਡ ਹਾਸਲ ਕੀਤਾ ਜਾਊਗਾ ਔਰ ਕਿਹੜੇ ਕਿਹੜੇ ਇਨਵੋਲੂ ਹੈਗੇ ਨੇ ਕਿਹੜੀਆਂ ਪ੍ਰਾਪਰਟੀਆਂ ਬਣਾਈਆਂ ਇਹ ਵੀ ਜਿਹੜਾ ਇਨਵੈਸਟੀਗੇਸ਼ਨ ਕੀਤਾ ਜਾਊਗਾ ਨਾਵ ਸਰਕਾਰ ਮਾਂਜੋਗ ਸੀਐਮ ਵੱਲੋਂ ਸਾਹਿਬ ਵੱਲੋਂ ਜਿਹੜੀ ਇਹ ਕੈਂਪੇਨ ਚਲਾਈ ਗਈ ਹੈ ਜੋਧ ਨਸ਼ਾ ਵਿਰੋਧ ਇਸ ਨੂੰ ਨੇਪਰੇ ਚਾੜਨ ਲਈ ਪੁਲਿਸ ਵੱਲੋਂ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ ਔਰ ਪਬਲਿਕ ਵੀ ਇਸ ਨੂੰ ਬਹੁਤ ਵੱਡਾ ਸਹਿਯੋਗ ਦੇ ਰਹੀ ਹੈ ਪੁਲਿਸ ਨਸ਼ਿਆਂ ਦੇ ਖਾਤਮੇ ਲਈ ਤਤਪਰ ਹੈਗੀ ਹੈ ਥੈਂਕ ਯੂ